ਕੇਂਦਰ ਸਰਕਾਰ ਵਕਫ਼ ਬੋਰਡ ਦੀਆਂ ਸ਼ਕਤੀਆਂ ਅਤੇ ਇਸ ਦੇ ਕੰਮਕਾਜ ਵਿੱਚ ਸੋਧ ਦੇ ਨਾਲ ਸੰਬੰਧਿਤ ਇਸ ਹਫ਼ਤੇ ਸੰਸਦ ਦੇ ਵਿੱਚ ਇੱਕ ਬਿੱਲ ਲਿਆ ਸਕਦੀ ਹੈ। ਇਸ ਵੇਲੇ ਸੰਸਦ ਦਾ ਮਾਨਸੂਨ ਸੈਸ਼ਨ ਚੱਲ ਰਿਹਾ ਹੈ ਤੇ ਜਿਹੜਾ ਕਿ ਅਗਸਤ ਦੇ ਵਿੱਚ ਪੂਰਾ ਚੱਲਣਾ ਹੈ। ਤੇ ਇਸ ਸਭ ਦੇ ਚੱਲਦੇ ਹੁਣ ਸੰਸਦ ਦੇ ਵਿੱਚ ਕਈ ਬਿੱਲ ਜੋ ਨਵੀਂ ਸਰਕਾਰ ਭਾਰਤ ਦੀ ਬਣੀ ਹੈ, NDA ਸਰਕਾਰ, ਉਸ ਦੇ ਵੱਲੋਂ ਪੇਸ਼ ਕੀਤੇ ਜਾ ਰਹੇ ਨੇ। ਤਾਂ ਸਭ ਦੇ ਚੱਲਦੇ ਹੁਣ waqf board ਦੇ ਨਾਲ ਲੱਗਦਾ ਬਿੱਲ ਵੀ ਇੱਕ ਇਸ ਦੇ ਵਿੱਚ ਪੇਸ਼ ਹੋਣ ਦੀ ਸੰਭਾਵਨਾ ਬਣ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ waqf board ਦਾ ਬਿੱਲ ਵੀ ਸੰਸਦ ਦੇ ਵਿੱਚ ਪੇਸ਼ ਹੋ ਸਕਦਾ ਹੈ। ਸੂਤਰਾਂ ਦੇ ਅਨੁਸਾਰ ਮੋਦੀ ਸਰਕਾਰ waqf board ਦੀਆਂ ਕਿਸੇ ਵੀ ਜਾਇਦਾਦ ਨੂੰ ਵਕਫ ਜਾਇਦਾਦ ਬਣਾਉਣ ਦੀਆਂ ਸ਼ਕਤੀਆਂ ਉੱਤੇ ਰੋਕ ਲਗਾਉਣਾ ਚਾਹੁੰਦੀ ਹੈ। ਤੇ ਸੂਤਰਾਂ ਮੁਤਾਬਕ ਸ਼ੁੱਕਰਵਾਰ ਸ਼ਾਮ ਨੂੰ ਕੈਬਨਿਟ ਨੇ waqf board ਦੇ ਵਿੱਚ ਕਰੀਬ 40 ਸੋਧਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪ੍ਰਸਤਾਵਿਤ ਸੋਧਾਂ ਦੇ ਅਨੁਸਾਰ waqf board ਦੁਆਰਾ ਕੀਤੀਆਂ ਜਾਇਦਾਦਾਂ ਤੇ ਦਾਅਵਿਆਂ ਦੀ ਲਾਜ਼ਮੀ ਤਸਦੀਕ ਦਾ ਪ੍ਰਸਤਾਵ ਕੀਤਾ ਜਾਵੇਗਾ। ਇਸ ਤਰ੍ਹਾਂ waqf board ਦੀਆਂ ਵਿਵਾਦਿਤ ਜਾਇਦਾਦਾਂ ਲਈ ਲਾਜ਼ਮੀ ਤਸਦੀਕ ਦਾ ਪ੍ਰਸਤਾਵ ਕੀਤਾ ਗਿਆ ਤੇ ਸੂਤਰਾਂ ਨੇ ਇਹ ਵੀ ਦੱਸਿਆ ਕਿ ਵਕਫ ਐਕਟ ਦੇ ਵਿੱਚ ਸੋਧ ਦਾ ਬਿੱਲ ਅਗਲੇ ਹਫ਼ਤੇ ਸੰਸਦ ਦੇ ਵਿੱਚ ਪੇਸ਼ ਕੀਤੇ ਜਾਣ ਦੀ ਸੰਭਾਵਨਾ ਵੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸੋਧ ਦਾ ਸਿੱਧਾ ਅਸਰ ਉੱਤਰ ਪ੍ਰਦੇਸ਼ ਵਰਗੇ ਖੇਤਰਾਂ ਉੱਤੇ ਪਵੇਗਾ, ਜਿੱਥੇ waqf board ਬਹੁਤ ਸਰਗਰਮ ਹੈ ਅਤੇ ਉਸ ਕੋਲ ਕਾਫੀ ਜ਼ਮੀਨ ਹੈ। 2013 ਦੇ ਵਿੱਚ ਯੂਪੀਏ ਸਰਕਾਰ ਨੇ ਬੇਸਿਕ ਐਕਟ ਦੇ ਵਿੱਚ ਸੋਧ ਕਰਕੇ waqf board ਨੂੰ ਹੋਰ ਸ਼ਕਤੀਆਂ ਦਿੱਤੀਆਂ। waqf board ਦੇ ਕੋਲ ਕਰੀਬ 8.7 ਲੱਖ ਜਾਇਦਾਦਾਂ ਨੇ ਤੇ ਜਿਨ੍ਹਾਂ ਦਾ ਕੁੱਲ ਰਕਬਾ ਕਰੀਬ 9.4 ਲੱਖ ਏਕੜ ਹੈ। ਤੇ ਵਕਫ ਐਕਟ 1995 ਔਕਾਫ ਯਾਨੀ ਕਿ ਦਾਨ ਕੀਤੀ ਜਾਇਦਾਦ ਅਤੇ ਵਕਫ ਵਜੋਂ ਅਧਿਸੂਚਿਤ ਹੈ ਜਿਹੜੀ, ਉਹਨਾਂ ਨੂੰ ਨਿਯਮਤ ਕਰਨ ਦੇ ਲਈ ਲਾਗੂ ਕੀਤਾ ਗਿਆ ਸੀ। ਉਹ ਵਿਅਕਤੀ ਜੋ ਮੁਸਲਿਮ ਕਾਨੂੰਨ ਦੁਆਰਾ ਪਵਿੱਤਰ, ਧਾਰਮਿਕ ਜਾਂ ਚੈਰੀਟੇਬਲ ਵਜੋਂ ਮਾਨਤਾ ਪ੍ਰਾਪਤ ਕਿਸੇ ਵੀ ਉਦੇਸ਼ ਲਈ ਜਾਇਦਾਦ ਸਮਰਪਿਤ ਕਰਦਾ ਹੈ, ਉਸ ਨੂੰ waqf board ਦੇ ਅੰਦਰ ਗਿਣਿਆ ਜਾਂਦਾ ਹੈ। ਅਪੀਲ ਪ੍ਰਕਿਰਿਆ ਵਿਚਲੀਆਂ ਖਾਮੀਆਂ ਵੀ ਜਾਂਚ ਦੇ ਅਧੀਨ ਨੇ। ਇਸ ਤੋਂ ਪਹਿਲਾਂ ਸਰਕਾਰ ਨੇ ਰਾਜ ਦੇ waqf board ਨੂੰ ਕਿਸੇ ਵੀ ਜਾਇਦਾਦ ਉੱਤੇ ਦਾਅਵਾ ਕਰਨ ਲਈ ਦਿੱਤੇ ਵਿਆਪਕ ਅਧਿਕਾਰਾਂ ਅਤੇ ਜ਼ਿਆਦਾਤਰ ਰਾਜਾਂ ਦੇ ਵਿੱਚ ਅਜਿਹੀ ਜਾਇਦਾਦ ਦੇ ਸਰਵੇਖਣ ਵਿੱਚ ਦੇਰੀ ਦਾ ਨੋਟਿਸ ਲਿਆ ਸੀ। ਸਰਕਾਰ ਨੇ ਵਕਫ ਜਾਇਦਾਦਾਂ ਦੀ ਦੁਰਵਰਤੋਂ ਨੂੰ ਰੋਕਣ ਲਈ ਨਿਗਰਾਨੀ ਵਿੱਚ ਜ਼ਿਲ੍ਹਾ ਮੈਜਿਸਟ੍ਰੇਟਾਂ ਨੂੰ ਸ਼ਾਮਲ ਕਰਨ ਦੀ ਸੰਭਾਵਨਾ ਉੱਤੇ ਵੀ ਵਿਚਾਰ ਕੀਤਾ ਸੀ। ਸੂਤਰਾਂ ਨੇ ਕਿਹਾ ਕਿ ਅਪੀਲ ਪ੍ਰਕਿਰਿਆ ਵਿਚਲੀਆਂ ਖਾਮੀਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਉਦਾਹਰਨ ਲਈ ਬੋਰਡ ਦੇ ਜਿਹੜੇ ਫੈਸਲੇ ਦੇ ਖਿਲਾਫ ਹੈ, ਅਖੀਰ ਬੋਰਡ ਦੇ ਫੈਸਲੇ ਦੇ ਖਿਲਾਫ ਜਿਹੜੀ ਅਪੀਲ ਹੈ ਉਹ ਟ੍ਰਿਬਿਊਨਲ ਦੇ ਕੋਲ ਹੈ, ਪਰ ਅਜਿਹੀਆਂ ਅਪੀਲਾਂ ਦੇ ਨਿਪਟਾਰੇ ਲਈ ਕੋਈ ਸਮਾਂ ਸੀਮਾ ਨਹੀਂ ਬਣੀ ਹੋਈ। ਟ੍ਰਿਬਿਊਨਲ ਦਾ ਫੈਸਲਾ ਅੰਤਿਮ ਹੁੰਦਾ ਹੈ ਤੇ ਹਾਈ ਕੋਰਟ ਵਿੱਚ ਰਿਟ ਅਧਿਕਾਰ ਖੇਤਰ ਤੋਂ ਇਲਾਵਾ ਅਪੀਲ ਦਾ ਕੋਈ ਵੀ ਹੋਰ ਪ੍ਰਬੰਧ ਨਹੀਂ ਹੈ। ਸਰਕਾਰ ਇਹਨਾਂ ਸੋਧਾਂ ਦਾ ਪ੍ਰਸਤਾਵ ਕਰ ਸਕਦੀ ਹੈ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਸੋਧ ਨਾਲ ਜੁੜੇ ਬਿੱਲ ਦੇ ਵਿੱਚ ਕਰੀਬ 40 ਬਦਲਾਅ ਪ੍ਰਸਤਾਵਿਤ ਨੇ ਤੇ ਜਿਸ ਨੂੰ ਕੇਂਦਰ ਸਰਕਾਰ ਸੰਸਦ ਵਿੱਚ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਇਹਨਾਂ 40 ਪਰਿਵਰਤਨਾਂ ਦੇ ਵਿੱਚੋਂ ਕੁਝ ਪ੍ਰਮੁੱਖ ਤਬਦੀਲੀਆਂ ਜਿਹੜੀ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਿੱਲ ਦੇ ਵਿੱਚ ਵਕਫ ਐਕਟ ਦੀ ਧਾਰਾ 9 ਅਤੇ ਧਾਰਾ 14 ਦੇ ਵਿੱਚ ਸੋਧ ਦਾ ਪ੍ਰਸਤਾਵ ਹੈ। waqf board ਦੀਆਂ ਸ਼ਕਤੀਆਂ ਨੂੰ ਸੀਮਿਤ ਕਰਨਾ, ਬੋਰਡ ਦੇ ਢਾਂਚੇ ਨੂੰ ਬਦਲਣ ਦਾ ਪ੍ਰਸਤਾਵ, ਔਰਤਾਂ ਨੂੰ ਸੰਸਥਾਵਾਂ 'ਚ ਪ੍ਰਤੀਨਿਧਤਾ ਦੇਣ ਦਾ ਪ੍ਰਸਤਾਵ, ਜ਼ਮੀਨ ਨੂੰ ਵਕਫ ਜਾਇਦਾਦ ਘੋਸ਼ਿਤ ਕਰਨ ਤੋਂ ਪਹਿਲਾਂ ਬੋਰਡ ਵੱਲੋਂ ਇਸ ਦੀ ਤਸਦੀਕ ਯਕੀਨੀ ਬਣਾਈ ਜਾਵੇ, ਰਾਜ ਵਕਫ ਬੋਰਡਾਂ ਦੁਆਰਾ ਦਾਅਵਾ ਕੀਤੀ ਵਿਵਾਦਤ ਜ਼ਮੀਨ ਦੀ ਤਾਜ਼ਾ ਤਸਦੀਕ ਲਈ ਪ੍ਰਸਤਾਵ ਚਾਹੀਦਾ। ਹੁਣ ਆਖਰ waqf board ਹੈ ਕੀ ਹੈ, ਇਹਦੇ ਬਾਰੇ ਵੀ ਜਿਹੜਾ ਗੱਲ ਕਰ ਲੈਂਦੇ ਆ ਕਿ waqf board ਜਿਹੜਾ ਉਹ ਜਾਇਦਾਦਾਂ ਦਾ ਪ੍ਰਬੰਧਨ ਕਰਦਾ ਹੈ ਤੇ ਵਕਫ ਨੂੰ ਦਾਨ ਦਾ ਇੱਕ ਰੂਪ ਮੰਨਿਆ ਜਾਂਦਾ ਹੈ। ਵਕਫ ਮੁਸਲਿਮ ਭਾਈਚਾਰੇ ਦੇ ਵਿਕਾਸ ਲਈ ਦਿੱਤੀ ਗਈ ਜਾਇਦਾਦ ਹੈ। ਹਰੇਕ ਰਾਜ ਦੇ waqf board ਜਾਇਦਾਦ ਅਤੇ ਜਾਇਦਾਦ ਦੇ ਮੁਨਾਫੇ ਦਾ ਪ੍ਰਬੰਧ ਕਰਦੇ ਨੇ। ਜਵਾਹਰ ਲਾਲ ਨਹਿਰੂ ਸਰਕਾਰ ਨੇ 1954 ਦੇ ਵਿੱਚ ਵਕਫ ਐਕਟ ਪਾਸ ਕੀਤਾ ਸੀ। ਸਰਕਾਰ ਨੇ 1964 ਦੇ ਵਿੱਚ ਕੇਂਦਰੀ ਵਕਫ ਕੌਂਸਲ ਦੀ ਸਥਾਪਨਾ ਕੀਤੀ ਹੈ। ਹਰੇਕ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਵਕਫ ਬੋਰਡਾਂ ਦੇ ਗਠਨ ਦੀ ਆਗਿਆ ਦੇਣ ਲਈ ਕਾਨੂੰਨ ਵਿੱਚ 1995 ਵਿੱਚ ਸੋਧ ਕੀਤੀ ਗਈ ਸੀ। waqf board ਵਿੱਚ ਇਹ ਯਕੀਨੀ ਬਣਾਉਣ ਲਈ ਜ਼ਿੰਮੇਵਾਰ ਹੈ ਕਿ ਵਕਫ ਸੰਪਤੀ ਤੋਂ ਹੋਣ ਵਾਲੀ ਆਮਦਨ ਨੂੰ ਮੁਸਲਿਮ ਭਾਈਚਾਰੇ ਦੇ ਵਿਕਾਸ ਲਈ ਵਰਤਿਆ ਜਾਊਗਾ। ਬਿਹਾਰ ਵਰਗੇ ਰਾਜਾਂ ਦੇ ਵਿੱਚ ਸ਼ੀਆ ਅਤੇ ਸੁੰਨੀ waqf board ਵੱਖਰੇ ਵੱਖਰੇ ਨੇ। waqf board ਕੋਲ ਕਰੀਬ 8.7 ਲੱਖ ਜਾਇਦਾਦਾਂ ਨੇ ਤੇ ਜਿਨ੍ਹਾਂ ਦਾ ਕੁੱਲ ਰਕਬਾ ਕਰੀਬ 9.4 ਲੱਖ ਏਕੜ ਹੈ ਤੇ ਦੇਸ਼ ਭਰ ਦੇ 28 ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ 30 waqf board ਨੇ। ਤੇ ਹੁਣ ਕੇਂਦਰ ਸਰਕਾਰ waqf board ਦੇ ਉੱਤੇ ਜਿਹੜੀਆਂ ਇਹਦੇ ਐਕਟ ਹੈ ਉਹਦੇ ਵਿੱਚ ਸੋਧਾਂ ਕਰਨ ਜਾ ਰਹੀ ਹੈ। 40 ਸੋਧਾਂ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਹੋਰ ਵੀ ਕਈ ਸੋਧਾਂ ਹੋਣਗੀਆਂ ਜਿਹੜੀਆਂ ਕਿ waqf board ਦੇ ਵਿੱਚ ਆਉਂਦੀਆਂ ਤੇ ਉਹਨਾਂ ਸੋਧਾਂ ਨੂੰ ਵੀ ਬਾਅਦ ਵਿੱਚ ਕਿਤੇ ਨਾ ਕਿਤੇ ਦਰੁਸਤ ਕੀਤਾ ਜਾ ਸਕਦਾ। ਪਰ ਇਹ ਗੱਲ ਸਪਸ਼ਟ ਹੈ ਕਿ ਕੇਂਦਰ ਸਰਕਾਰ waqf board ਦੀਆਂ ਸ਼ਕਤੀਆਂ ਘਟਾਏਗੀ ਜ਼ਰੂਰ।